ਨਵਾਂ ਸ਼ਹਿਰ ਤੋਂ ਖਬਰ ਲੈ ਕੇ ਹਾਜ਼ਰ ਹੋਏ ਆ, ਕਚਹਿਰੀਆਂ ਤੋਂ ਖਬਰ ਆ, ਮੰਦਭਾਗੀ ਖਬਰ ਲੈ ਕੇ ਹਾਜ਼ਰ ਹੋਏ ਆ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। ਜ਼ਿਲ੍ਹਾ ਨਵਾਂ ਸ਼ਹਿਰ ਦੀ ਨਵੀਂ ਬਣੀ ਕਚਹਿਰੀ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣਿਆ ਜਦੋਂ ਕਚਹਿਰੀ ਦੇ ਵਿੱਚ ਗੋਲੀ ਚੱਲਣ ਦੀ ਆਵਾਜ਼ ਸਾਹਮਣੇ ਆਈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਸੀਨੀਅਰ ਹੈੱਡ ਕਾਂਸਟੇਬਲ, ਜੋ ਕਿ ਥਾਣਾ ਪੋਜੇਵਾਲ ਵਿਖੇ ਤੈਨਾਤ ਸੀ, ਜਿਸ ਦਾ ਨਾਂ ਹਰਵਿੰਦਰ ਸਿੰਘ ਸੀ, ਜਦੋਂ ਅੱਜ ਉਹ ਇੱਕ ਮੁਲਜ਼ਮ ਨੂੰ ਪੇਸ਼ੀ ਦੌਰਾਨ ਕਚਹਿਰੀਆਂ ਵਿੱਚ ਲੈ ਕੇ ਆਉਂਦਾ ਹੈ ਤਾਂ ਜਦੋਂ ਪੁਲਿਸ ਅਧਿਕਾਰੀ ਬਾਥਰੂਮ ਕਰਨ ਲਈ ਜਾਂਦਾ ਹੈ ਤਾਂ ਲੋਕਾਂ ਮੁਤਾਬਕ ਏ ਕੇ ਸੰਤਾਲੀ ਜੋ ਕਿ ਪੁਲਿਸ ਅਧਿਕਾਰੀ ਦੇ ਕੋਲ ਸੀ, ਜਦੋਂ ਬਾਥਰੂਮ ਜਾਂਦਾ ਹੈ ਤਾਂ ਉਸ ਦਾ ਪੈਰ ਸਲਿੱਪ ਹੋਣ ਕਰਕੇ ਲੋਕਾਂ ਮੁਤਾਬਕ ਲੱਗਦਾ ਹੈ ਕਿ ਏ ਕੇ ਸੰਤਾਲੀ ਹਥਿਆਰ ਥੱਲੇ ਡਿੱਗ ਜਾਂਦੀ ਹੈ ਅਤੇ ਏ ਕੇ ਸੰਤਾਲੀ ਲੌਕ ਖੁੱਲ੍ਹਾ ਹੋ ਸਕਦਾ ਹੈ, ਜਿਸ ਨਾਲ ਗੋਲੀਆਂ ਪੁਲਿਸ ਅਧਿਕਾਰੀ ਤੇ ਚੱਲ ਪਈਆਂ ਹੋਣਗੀਆਂ, ਜਿਸ ਨਾਲ ਉਸ ਦੀ ਮੌਤ ਹੋ ਗਈ। ਇਸ ਮੌਕੇ ਡੀਐਸਪੀ ਮਾਧਵੀ ਸ਼ਰਮਾ ਨਵਾਂ ਸ਼ਹਿਰ ਨੇ ਦੱਸਿਆ ਕਿ ਜਾਓ ਜਦੋਂ ਉਹਨਾਂ ਨੂੰ ਕਚਹਿਰੀ ਵਿੱਚ ਗੋਲੀ ਚੱਲਣ ਬਾਰੇ ਪਤਾ ਲੱਗਦਾ ਤਾਂ ਉਹ ਪਹੁੰਚੇ ਹਨ ਅਤੇ ਸੀਨੀਅਰ ਹੈੱਡ ਕਾਂਸਟੇਬਲ ਹਰਵਿੰਦਰ ਸਿੰਘ ਨੂੰ ਕਚਹਿਰੀਆਂ ਦੇ ਕੋਲ ਸਿਵਲ ਹਸਪਤਾਲ ਵਿਖੇ ਗੰਭੀਰ ਹਾਲਤ ਵਿੱਚ ਲਿਆਂਦਾ ਗਿਆ। ਡਾਕਟਰ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਕਿਹਾ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੁਣਾਉਂਦੇ ਹਾਂ ਤੁਹਾਨੂੰ ਡੀਐਸਪੀ ਸਾਹਿਬਾ ਦਾ ਵੀ ਪੂਰਾ ਬਿਆਨ। ਆਓ ਸੁਣਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ। ਨਵਾਂ ਸ਼ਹਿਰ ਤੋਂ ਖਬਰ ਲੈ ਕੇ ਹਾਜ਼ਰ ਹੋਏ ਹਾਂ, ਕਚਹਿਰੀਆਂ ਤੋਂ ਖਬਰ ਆ, ਮੰਦਭਾਗੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। ਜ਼ਿਲ੍ਹਾ ਨਵਾਂ ਸ਼ਹਿਰ ਦੀ ਨਵੀਂ ਬਣੀ ਕਚਹਿਰੀ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣਿਆ ਜਦੋਂ